ਲੰਗਰ ਚੱਲ ਰਿਹਾ ਹੈ, ਹਵਨ ਹੋ ਰਿਹਾ ਹੈ।
ਸਵਾਹਾ।
ਓਮ ਕੁਬੇਰਾय ਨਮः।
ਸਵਾਹਾ।
ਲਓ ਜੀ, ਹੁਣ ਸਭ ਨੂੰ ਓਮ ਮਲਿੰ ਬਗਲਾ ਮੁਖੀ ਸਰਵਦੁਸ਼ਟਾਨਾਮ ਵਾਚੋ ਮੁਖਮ ਪਦਮ ਸਤੰਭੈ ਜਪਮ ਕਿਲੇ ਬੁੱਧੀ ਵਿਨਾਸ਼ਾਨੀ ਓਮ ਫਟ ਸਵਾਹਾ। ਓਮ ਮਲਿੰ ਬਗਲਾ ਜਾਲੀ ਓਮ ਫਟ ਫਟ ਸਵਾਹਾ। ਓਮ ਮਲਿੰ ਬਗਲਾ ਮੁਖੀ ਸਰਵਦੁਸ਼ਟਾਨਾਮ ਵਾਚੋ ਮੁਖਮ ਪਦਮ ਸਤੰਭੈ ਜਪਮ ਕਿਲੇ ਬੁੱਧੀ ਵਿਨਾਸ਼ਾਨੀ ਓਮ ਫਟ ਸਵਾਹਾ। ਓਮ ਮਲਿੰ ਬਗਲਾ ਅੱਗੇ ਨੂੰ ਹੋ ਜਾਓ ਜੀ। ਵਿਦਮਹਿ ਵਿਸ਼ਨੂੰ ਪਤਨੀ ਧੀਮਹਿ ਤੰਨੋ ਲਕਸ਼ਮੀ ਪ੍ਰਚੋਦਯਾਤ ਸਵਾਹਾ। ਓਮ ਮਹਾਲਕਸ਼ਮੀ ਵਿਦਮਹਿ ਵਿਸ਼ਨੂੰ ਪਤਨੀ ਧੀਮਹਿ ਤੰਨੋ ਲਕਸ਼ਮੀ ਪ੍ਰਚੋਦਯਾਤ ਸਵਾਹਾ। ਓਮ ਮਹਾਲਕਸ਼ਮੀ ਵਿਦਮਹਿ ਵਿਸ਼ਨੂੰ ਪਤਨੀ ਧੀਮਹਿ ਤੰਨੋ ਲਕਸ਼ਮੀ ਪ੍ਰਚੋਦਯਾਤ ਸਵਾਹਾ। ਓਮ ਮਹਾਲਕਸ਼ਮੀ ਵਿਦਮਹਿ ਵਿਸ਼ਨੂੰ ਪਤਨੀ ਸਵਾਹਾ। ਓਮ ਮਲਿੰ ਬਗਲਾ ਮੁਖੀ ਸਰਵਦੁਸ਼ਟਾਨਾਮ ਵਾਚੋ ਮੁਖਮ ਪਦਮ ਸਤੰਭੈ ਜਪਮ ਕਿਲੇ ਬੁੱਧੀ ਵਿਨਾਸ਼ਾਨੀ ਓਮ ਫਟ ਸਵਾਹਾ। ਕਿਸੇ ਨੂੰ ਮੰਤਰ ਆਉਂਦਾ ਨਾਲ ਬੋਲ ਸਕਦਾ, ਪਰ ਸ਼ੁੱਧ ਮੰਤਰ ਹੋਣਾ ਚਾਹੀਦਾ। ਓਮ ਹਲੀਮ ਬਗਲਾ ਮੁਖੀ ਸਰਵਦੁਸ਼ਟਾਨਾਮ ਵਾਚੋ ਮੁਖਮ ਪਦਮ ਸਤੰਭੈ ਜਪਮ ਕਿਲੇ ਬੁੱਧੀ ਵਿਨਾਸ਼ਾਨੀ ਓਮ ਫਟ ਸਵਾਹਾ। ਓਮ ਹਲੀਮ ਬਗਲਾ ਮੁਖੀ ਸਰਵਦੁਸ਼ਟਾਨਾਮ ਵਾਚੋ ਮੁਖਮ ਪਦਮ ਸਤੰਭੈ ਜਪਮ ਕਿਲੇ। ਸਾਰਿਆਂ ਦੇ ਹੱਥ 'ਚ ਸਮੱਗਰੀ ਆ ਗਈ ਜੀ। ਅੰਗ ਨਿਆਸ ਕਰਨ ਲੱਗੇ ਆ। ਕੀ ਕਰਨ ਲੱਗੇ ਆ? ਇੱਧਰ ਬੇਟਾ ਮੇਰੇ ਵੱਲੇ ਰੱਖ, ਮੇਰੇ ਵੱਲੇ ਰੱਖ। ਅੰਗ ਨਿਆਸ ਕਰਨ ਲੱਗੇ ਆ। ਅੰਗ ਨਿਆਸ ਦਾ ਮਤਲਬ ਹੁੰਦਾ ਹੈ ਕਿ ਅਸੀਂ ਆਪਣੇ ਅੰਗਾਂ ਦੁਆਰਾ ਸ਼ੁੱਧੀਕਰਨ ਕਰਕੇ ਹਵਨ 'ਚ ਬੈਠਣਾ। ਸਭ ਨਾਲੋਂ ਪਹਿਲਾਂ ਅਸੀਂ ਸ਼ਿਖਾ ਦਾ ਕਰਨਾ ਹੈ। ਓਮ ਸ਼ਿਖਾਏ ਨਮः, ਓਮ ਸ਼ਿਖਾਏ ਨਮः, ਓਮ ਸ਼ੁੱਧੀਕਰਨਾय ਨਮः, ਓਮ ਸ਼ਿਖਾਏ ਨਮः, ਓਮ ਸ਼ਿਖਾਏ ਨਮः। ਉਸ ਤੋਂ ਬਾਅਦ ਮਸਤਕ, ਓਮ ਮਸਤਿਕਾਏ ਨਮः, ਓਮ ਮਸਤਿਕੇ ਨਮः, ਓਮ ਮਸਤਿਕੇ ਨਮः, ਓਮ ਮਸਤਿਕੇ ਨਮः, ਓਮ ਮਸਤਿਕੇ ਨਮः। ਉਸ ਤੋਂ ਬਾਅਦ ਅੱਖਾਂ, ਓਮ ਨੇਤਰਾय ਨਮः, ਓਮ ਨੇਤਰਾय ਨਮः, ਓਮ ਨੇਤਰਾय ਨਮः, ਓਮ ਨੇਤਰਾय ਨਮः। ਉਸ ਤੋਂ ਬਾਅਦ ਕਾਨ, ਓਮ ਇਕਾਗਰਤਾਏ ਨਮः, ਓਮ ਇਕਾਗਰਤਾਏ ਨਮः, ਓਮ ਇਕਾਗਰਤਾਏ ਨਮः। ਨਾਸਿਕਾ, ਓਮ ਨਾਸਿਕਾਏ ਨਮः, ਓਮ ਨਾਸਿਕਾਏ ਨਮः, ਓਮ ਨਾਸਿਕਾਏ ਨਮः। ਓਮ ਕੰਠਾਏ ਨਮः, ਓਮ ਕੰਠਾਏ ਨਮः, ਓਮ ਕੰਠਾਏ ਨਮः, ਓਮ ਕੰਠਾਏ ਨਮः, ਓਮ ਕੰਠਾਏ ਨਮः। ਮੋਢਿਆਂ ਦਾ ਕਰਨਾ ਹੈ। ਓਮ ਮਹਾਬਲਾय ਨਮः, ਓਮ ਮਹਾਬਲਾय ਨਮः, ਓਮ ਮਹਾਬਲਾय ਨਮः, ਓਮ ਮਹਾਬਲਾय ਨਮः, ਓਮ ਮਹਾਬਲਾय ਨਮः। ਓਮ ਹਿਰਦੈ ਨਮः, ਓਮ ਹਿਰਦੈ ਨਮः, ਓਮ ਹਿਰਦੈ ਨਮः, ਓਮ ਹਿਰਦੈ ਨਮः। ਓਮ ਨਾਭੇ ਨਮः, ਓਮ ਨਾਭੇ ਨਮः, ਓਮ ਨਾਭੇ ਨਮः। ਓਮ ਜੰਘਾय ਨਮः, ਓਮ ਜੰਘਾय ਨਮः। ਓਮ ਘੁਟਣਾय ਨਮः, ਘੁਟਣਾ। ਓਮ ਪਿੰਜਲਾय ਨਮः, ਓਮ ਪਾਦਾय ਨਮः, ਓਮ ਪ੍ਰਿਥਵੇ ਨਮः। ਹੇ ਪ੍ਰਿਥਵੀ ਮਾਤਾ, ਅੱਜ ਅਸੀਂ ਹਵਨ ਕਰਨ ਲੱਗੇ ਹਾਂ, ਸਾਨੂੰ ਆਗਿਆ ਦੇਣੀ, ਬਲ ਬਖਸ਼। ਜੈਕਾਰਾ ਮਾਮੀ ਦਾ, ਬੋਲ ਸੱਚੇ ਦਰਬਾਰ ਕੀ। ਬਗਲਾ ਮੁਖੀ ਮਈਆ, ਅਸੀਂ ਬੜੀ ਸ਼ਰਧਾ ਨਾਲ ਇਹ ਹਵਨ ਪੂਜਨ ਕਰਵਾਇਆ ਹੈ।
ਅਸੀਂ ਬੜੀ ਸ਼ਰਧਾ ਨਾਲ ਇਹ ਹਵਨ ਪੂਜਨ ਕਰਵਾਇਆ ਹੈ।
ਸਮੂਹਿਕ
ਸਮੂਹਿਕ
ਤਿਲ ਫੁੱਲ ਪੂਜਨ ਹਵਨ ਸਮੱਗਰੀ ਜੋ ਵੀ ਹੈ ਮਾਤਾ ਰਾਣੀ ਸਵੀਕਾਰ ਕਰਨਾ।
ਤਿਲ ਫੁੱਲ ਪੂਜਨ ਹਵਨ ਸਮੱਗਰੀ ਜੋ ਵੀ ਹੈ ਮਾਤਾ ਰਾਣੀ ਸਵੀਕਾਰ ਕਰਨਾ।
ਅੰਨਪੂਰਣੇ ਸਦਾ ਪੂਰਣੇ
ਪੂਰਣੇ ਸ਼ੰਕਰਮ ਪ੍ਰਾਣ ਵੱਲਭੇ ਭਿਕਸ਼ਾਂ ਦੇਹੀ ਚ ਪਾਰਵਤੀ ਮਾਤਾ ਚ ਪਾਰਵਤੀ ਦੇਵੀ ਪਿਤਾ ਦੇਵੋ ਮਹੇਸ਼ਵਰਾ। ਹਰਿ ਹਰ ਮਾਤਾ ਰਾਣੀ।
ਬੋਲੀ ਸੱਚੇ
ਦਰਬਾਰ ਕੀ ਜੈ।
ਬੋਲੋ, ਕਹੋ ਮੰਤਰਹੀਣ।
ਮੰਤਰਹੀਣ।
ਕਿਰਿਆਹੀਣ।
ਕਿਰਿਆਹੀਣ।
ਭਕਤੀਹੀਣ।
ਭਕਤੀਹੀਣ।
ਹੇ ਮਾਤੇਸ਼ਵਰੀ ਆਦਿ ਸ਼ਕਤੀ।
ਹੇ ਮਾਤੇਸ਼ਵਰੀ ਆਦਿ ਸ਼ਕਤੀ।
ਕੋਈ ਹਵਨ ਦੇ ਵਿੱਚ ਤਰੁੱਟੀ ਹੋ ਗਈ ਹੋਵੇ।
ਕੋਈ ਹਵਨ ਦੇ ਵਿੱਚ ਤਰੁੱਟੀ ਹੋ ਗਈ ਹੋਵੇ, ਸਾਨੂੰ ਮਾਫ ਕਰਨਾ, ਸਾਡੀ ਮਨੋਕਾਮਨਾ ਪੂਰੀ ਕਰਨਾ।
ਜੈਕਾਰਾ ਮਾਤਾ ਰਾਣੀ ਦਾ, ਬੋਲ।
ਬੋਲ ਸਾਚੇ ਦਰਬਾਰ ਕੀ ਜੈ।
ਓਮ ਹਰਿੰਗ ਹਰਿੰਗ ਕਾਲਿਕੇ ਘੋਰ ਦਿਸ਼ਟਮ ਰੁਦਰ ਪ੍ਰਿਆ ਰੁਦਰ ਪੂਰਨ ਵਕਤਾ ਰੁਦਰਾਵਸਤਨੀ ਮਮ ਸ਼ਤਰੂ ਖਾਦਿਆ ਖਾਦਿਆ ਮਾਰਿਆ ਮਾਰਿਆ ਬਿੰਦੀ ਬਿੰਦੀ ਛਿੰਦੀ ਛਿੰਦੀ ਚੱਟੇ ਚੱਟੇ ਦਰਬੇ ਦਰਬੇ ਛੱਟੇ ਫਟ ਸਵਾਹਾ। ਓਮ ਹਰਿੰਗ ਹਰਿੰਗ ਕਾਲਿਕੇ ਘੋਰ ਦਿਸ਼ਟਮ ਰੁਦਰ ਪ੍ਰਿਆ ਰੁਦਰ ਪੂਰਨ ਵਕਤਾ ਰੁਦਰਾਵਸਤਨੀ ਮਮ ਸ਼ਤਰੂ ਖਾਦਿਆ ਖਾਦਿਆ ਮਾਰਿਆ ਮਾਰਿਆ ਬਿੰਦੀ ਬਿੰਦੀ ਛਿੰਦੀ ਛਿੰਦੀ ਚੱਟੇ ਚੱਟੇ ਦਰਬੇ ਦਰਬੇ ਛੱਟੇ ਫਟ ਸਵਾਹਾ। ਪੰਜੇ ਤੇ ਮਾਤਾ ਰਾਣੀ ਸਾਡੀ ਕਾਮਨਾ ਪੂਰੀ ਕਰਨੀ, ਠੀਕ ਹੈ ਜੀ। ਸਰਵੇ ਭਵੰਤੂ ਸੁਖਿਨः।
ਸਰਵੇ ਸੰਤੂ ਨਿਰਾਮਯਾः, ਸਰਵੇ ਭਦਰਾਣਿ ਪਸ਼ਯੰਤੂ, ਮਾ ਕਸ਼ਚਿਤ ਦੁੱਖ ਭਾਗ ਭਵੇਤ। ਓਮ ਸ਼ਾਂਤੀ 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 ਓਮ।
ਰੱਖ ਦਿਓ ਜੀ, ਰੱਖ ਦਿਓ। ਲਓ ਜੀ, ਘੀ ਤੇ ਤੇਲ ਜਿਹੜਾ ਵੀ ਪਿਆ ਹੈ, ਕੌਲੀਆਂ ਦੇ ਵਿੱਚ ਹੈ, ਧਾਰ ਬੰਨ੍ਹ ਕੇ ਪਾ ਦਿਓ। ਉੱਪਰ ਚੱਕ ਲਓ ਜੀ, ਜਿੰਨਾ ਉੱਪਰ ਚੱਕੋਗੇ ਓਨਾ ਕਸ਼ਟ ਦਾ ਨਿਵਾਰਨ ਹੋਊਗਾ ਜੀ। ਲਓ ਜੀ, ਹੁਣ ਆਪਾਂ ਬਲੀ ਦੇਣ ਲੱਗੇ ਹਾਂ, ਸਾਰੇ ਜਣੇ ਇੱਥੇ ਆ ਕੇ ਇਹਨੂੰ ਹੱਥ ਲਾ ਲਓ। ਇਹਦੀ ਬਲੀ ਹੁੰਦੀ ਹੈ, ਨਰ ਬਲੀ ਬਰਾਬਰ ਹੈ ਜੀ ਇਹ। ਇਹ ਪੇਠਾ ਨਰ ਬਲੀ ਬਰਾਬਰ ਹੈ, ਹੱਥ ਲਾ ਲਓ ਫਟਾਫਟ। ਹੱਥ ਲਾ ਕੇ ਪਿੱਛੇ ਹੋ ਜਾਓ। ਇਹ ਨਰ ਬਲੀ ਬਰਾਬਰ ਹੈ, ਕਿਉਂਕਿ ਆਪਾਂ ਨੇ ਕੀ ਕੀਤਾ ਅੱਜ? ਤਾਂਤਰਿਕ ਹਵਨ ਕੀਤਾ ਹੈ। ਕੀ ਕੀਤਾ ਜੀ? ਤਾਂਤਰਿਕ ਹਵਨ। ਠੀਕ ਹੈ। ਜੈਕਾਰਾ ਮਾਂ ਬਗਲਾ ਮੁਖੀ ਦਾ, ਬੋਲੀਏ ਸੱਚੇ ਦਰਬਾਰ
ਕੀ ਜੈ।
ਜੈ ਹੋ ਮਹਾਮਾਈ, ਕਿਰਪਾ ਕਰਨੀ। ਇਹ ਬਲੀ ਹੈ, ਕੀ ਹੋ ਗਈ ਜੀ? ਇਹ ਬਲੀ ਹੋ ਗਈ। ਇਹ ਨਰ ਬਲੀ ਹੈ, ਨਰ ਬੰਦੇ ਦੇ ਬਰਾਬਰ ਇਹਦਾ ਪੇਠੇ ਦੀ ਬਲੀ ਨੂੰ ਮੰਨਿਆ ਜਾਂਦਾ ਹੈ। ਲਓ ਜੀ, ਜੈਕਾਰਾ ਮਹਾਮਾਈ ਦਾ, ਬੋਲ ਸਾਚੇ
ਦਰਬਾਰ ਕੀ ਜੈ।
ਲਓ ਜੀ, ਸਾਰੇ ਜਣੇ ਇੱਕ ਇੱਕ ਪੇਠੇ ਨੂੰ ਹੱਥ ਲਾ ਲਓ। ਲਓ ਜੀ, ਸਾਈਡ ਤੇ ਰੱਖ ਦੇਣੇ ਤੇ ਖੂੰਜੇ ਦੇ ਵਿੱਚ, ਅੱਗ ਦੇ ਉੱਪਰ ਨਾ ਰੱਖਿਓ। ਲਓ ਜੀ, ਤਿਲਕ ਲਗਾ ਕੇ, ਤਿਲਕ ਲਗਾ ਕੇ, ਆ ਲਓ ਜੀ, ਲਓ ਜੀ, ਤਿਲਕ ਲਗਾ ਕੇ। ਪੇਠਾ ਨਰ ਬਲੀ ਬਰਾਬਰ ਹੈ, ਸਭ ਨੂੰ ਮਿਲੂਗਾ। ਅੱਗ ਦੇ ਉੱਪਰ ਨਾ ਰੱਖਿਓ, ਸਾਈਡ ਤੇ ਰੱਖਿਓ, ਸਾਈਡ ਤੇ ਰੱਖਿਓ। ਲਓ ਜੀ, ਲਓ, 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 ਸਾਰੇ ਜਣੇ ਲਾ ਲਓ ਹੱਥ। ਇੱਕ ਉਹ ਬੀਬੀ ਜਿਹੜੀ ਸ਼ੁੱਧ ਆ, ਉਹਨੇ ਨਹੀਂ ਲਾਉਣਾ, ਨਹੀਂ ਉਹਦਾ ਨੁਕਸਾਨ ਹੋ ਜਾਊਗਾ, ਸਾਡਾ ਵੀ ਹੋ ਜਾਊਗਾ। ਫੌਜੀ ਸਾਹਿਬ ਨੇ ਲਾਉਣਾ ਕੱਲਿਆਂ ਨੇ। ਫੌਜੀ ਸਾਡੇ ਦੋਵੇਂ, ਪੰਗਾ ਨਾ ਪੈ ਜਾਵੇ।
ਰੱਖ ਦੋ।
ਕਿਉਂ ਬੀਬੀ, ਹੱਥ ਨਹੀਂ ਲਾਉਣਾ, ਸ਼ੁੱਧੀ ਹੋ ਜੂ। ਇਹਦੀ ਵੀਡੀਓ ਬਣਾਓ ਥੱਲੇ। ਜੈਕਾਰਾ ਮਹਾਮਾਈ ਦਾ, ਬੋਲ ਸਾਚੇ ਦਰਬਾਰ ਕੀ ਜੈ। ਅੱਗ ਨੂੰ ਜਗ੍ਹਾ ਛੱਡ ਦਿਓ।
ਸਾਈਡ ਤੇ ਰੱਖ ਦਿਓ।